ਉੱਤਰ ਮਿਲਿਆ, ਪਾਰਗ੍ਰਾਮੀ ਪੁਰਖਾਂ ਤੋਂ ਜਾਂ ਉਹਨਾਂ ਦੀਆਂ ਲਿਖਤਾਂ ਤੋਂ ਉਸ ਦਾ ਨਾਮ ਸੁਣ ਸੁਣ ਕੇ ਆਖੀਦਾ ਏ, ਸਿਮਰੀਦਾ ਹੈ, ਤਾਂ ਜੋ ਜੇ ਉਸ ਨੂੰ ਭਾ ਜਾਵੇ ਤਾਂ ਆਪਣੇ ਸਰੂਪ ਵਿੱਚ ਸਾਡੀ ਸਮਾਈ ਕਰ ਲਵੇ। ਜੇ ਚਾਹੇ ਕਿ ਉਸ ਦੀ ਕੀਮਤ ਪਾ ਲਈਏ ਤਾਂ ਕਿਵੇਂ ਵੀ ਨਹੀਂ ਪੈ ਸਕਦੀ। ਪ੍ਰਸ਼ਨ ਹੋਇਆ, ਭਲਾ ਜੇ ਇਕਾਂਤ ਗੁਫਾ ਵਾਸੀ ਹੋ ਕੇ ਤਪ ਕਰੀਏ ਤਾਂ ਕੀ ਅੰਤ ਪਾ ਸਕਾਂਗੇ? ਉੱਤਰ ਮਿਲਿਆ, ਭਾਵੇਂ ਕਰੋੜਾਂ ਹੀ ਕਰੋੜਾਂ ਵਰਿਆਂ ਦੀ ਮੇਰੀ ਉਮਰਾਂ ਹੋ ਜਾਵੇ, ਖਾਣਾ ਪੀਣਾ ਮੇਰਾ ਪੌਣ ਦਾ ਹੋ ਜਾਵੇ, ਐਸੀ ਗੁਫਾ ਵਿੱਚ ਬੈਠਾ ਕੇ ਚੰਦ ਸੂਰਜ ਜਿੱਥੇ ਨਜ਼ਰੇ ਹੀ ਨਾ ਪੈਣ, ਤੇ ਨੀਂਦ ਵੱਲੋਂ ਐਸਾ ਨਿਰਆਲਸ ਹੋਵਾਂ ਕਿ ਗੁਫਾ ਵਿੱਚ ਸੌਣ ਦੀ ਥਾਂ ਕੀ ਹੋਣਾ ਹੈ, ਸੌਣ ਜੋਗੀ ਥਾਂ ਸੁਪਨੇ ਵੀ ਨਾ ਹੱਥ ਆਵੇ, ਫਿਰ ਵੀ ਹੇ ਨਿਰੰਕਾਰ ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਮੈਂ ਨਾਮ ਨੂੰ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦੇ ਦਿੰਦਾ ਹੈ। ਫਿਰ ਪ੍ਰਸ਼ਨ ਹੋਇਆ, ਭਲਾ ਜੇ ਆਪਣਾ ਸਰੀਰ ਵਾਰਨੇ ਕਰ ਦਈਏ ਤਾਂ? ਉੱਤਰ ਮਿਲਿਆ, ਆਪਾਂ ਐਨ ਵਾਰਾਂ ਕਿ ਕੋਹਿਆ ਜਾਵਾਂ, ਵਾਰ-ਵਾਰ ਕੱਟਿਆ ਜਾਵਾਂ, ਫਿਰ ਵੀ ਚੱਕੀ ਵਿੱਚ ਪਾ ਕੇ ਪੀਸਿਆ ਜਾਵਾਂ, ਫਿਰ ਅੱਗ ਨਾਲ ਸਾੜਿਆ ਜਾਵਾਂ, ਸੁਆਹ ਵਿੱਚ ਰਲ ਜਾਵਾਂ, ਤਦ ਵੀ ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਨਾਮ ਨੂੰ ਮੈਂ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦੇ ਦਿੰਦਾ ਹੈ। ਜੇ ਮੈਂ ਪੰਛੀ ਹੋ ਕੇ ਅਸਮਾਨ ਵਿੱਚ ਉੱਡ ਪਵਾਂ ਤੇ ਐਨੀ ਦੂਰ ਚਲਾ ਜਾਵਾਂ ਕਿ ਕਿਸੇ ਨੂੰ ਦਿਸਾਂ ਹੀ ਨਾ, ਤੇ ਖਾਵਾਂ ਪੀਵਾਂ ਵੀ ਕੁਛ ਨਾ। ਜੇ ਹੇਠਾਂ ਨਾ ਉਤਰਨਾ ਪਵੇ, ਸਗੋਂ ਅੱਗੇ ਹੀ ਅੱਗੇ ਸੈਂਕੜੇ ਅਸਮਾਨਾਂ ਵਿੱਚ ਉੱਡਦਾ ਚਲਾ ਜਾਵਾਂ, ਫਿਰ ਵੀ ਤੇਰੀ ਕੀਮਤ ਨਹੀਂ ਪੈ ਸਕਦੀ। ਪਰ ਨਾਮ ਨੂੰ ਮੈਂ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦਿੰਦਾ ਹੈ। ਹੇ ਨਾਨਕ, ਜੇ ਲਿਖੇ ਹੋਏ ਕਾਗਜ਼ਾਂ ਦੇ ਲੱਖਾਂ ਮਣ ਇਕੱਠੇ ਹੋ ਜਾਣ, ਉਸਤਾਦਾਂ ਤੋਂ ਪੜ੍ਹ ਪੜ੍ਹ ਕੇ ਉਹਨਾਂ ਦੇ ਤੱਤ ਕੱਢ ਲਈਏ, ਫਿਰ ਵੀ ਅੱਗੋਂ ਆਪ ਲਿਖੀਏ, ਇਸ ਤਰ੍ਹਾਂ ਕਲਮ ਤਾਂ ਸਾਡੀ ਪੌਣ ਵਾਂਗੂੰ ਤਿੱਖੀ ਚੱਲੇ ਤੇ ਸ਼ਾਹੀ ਕਦੇ ਮੁੱਕੇ ਹੀ ਨਾ, ਫਿਰ ਵੀ ਹੇ ਵਾਹਿਗੁਰੂ ਤੇਰੀ ਕੀਮਤ ਨਹੀਂ ਪੈ ਸਕਦੀ। ਮੈਂ ਨਾਮ ਨੂੰ ਕਿੱਡਾ ਕੁ ਵੱਡਾ ਆਖਾਂ ਜੋ ਸਰੂਪ ਵਿੱਚ ਸਮਾਈ ਦਿੰਦਾ ਹੈ। ਤਬ ਫਿਰ ਆਗਿਆ ਆਈ, ਹੁਕਮ ਹੋਆ, ਨਾਨਕ ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ।